ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਬਾਬਾ ਜੀ, ਸੂਏ ਤੱਕ ਛੱਡੋਗੇ ਮਾਇਆ?
ਹਾਂ, ਬੈਠੋ। ਮੈਂ ਬੈਠੋ ਜੋ ਬਣੀ।
ਚਲੋ ਚਲੋ, ਆ ਜਾਓ। ਉਹ ਅੱਗੇ ਸੂਆ ਨਹੀਂਗਾ, ਉਸ ਤੱਕ ਮੈਨੂੰ ਛੱਡੋ।
ਹਾਂ।
ਠੀਕ ਹੈ ਵੀਰ ਜੀ, ਚੜ੍ਹਦੀ ਕਲਾ। ਚਲੋ ਸ਼ੁਕਰ ਹੈ। ਉਹ ਮਾੜਾ ਤੱਕ ਛੱਡੋ ਸੂਏ ਤੱਕ। ਹਾਂਜੀ, ਤੁਸੀਂ ਮਾਇਆ ਨਹੀਂ ਪੁੱਛੀ, ਮਾਇਆ
ਮੈਂ ਜੋ
ਜੋ ਦੇ ਦਾਂਗੇ। ਚਲੋ ਛੱਡੋ ਮਾੜਾ ਸੂਏ ਤੱਕ ਛੱਡੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਵਾਹਿਗੁਰੂ।
ਬਾਬਾ ਯਾਰ, ਸਵੇਰ ਦਾ ਕੋਈ ਗਾਹਕ ਗੁੱਕ ਆਇਆ ਕਿ ਨਹੀਂ ਆਇਆ?
ਹਾਂਜੀ।
ਕੋਈ ਗਾਹਕ ਆਇਆ ਕਿ ਨਹੀਂ ਆਇਆ ਸਵੇਰ ਦਾ? ਸਵੇਰ ਦਾ
ਆਹ
ਹੈ?
ਪੈਣੀਆਂ ਆਇਆ ਮਈਆਂ ਸਵਾਰੀਆਂ
ਅੱਛਾ, ਸਵੇਰ ਦਾ ਗਾਹਕ ਨਹੀਂ ਆਇਆ ਕੋਈ?
ਮੇਰੇ ਤਾਂ ਚਾਲੀ ਰੁਪਏ ਉੱਤੇ
ਚਾਲੀ ਰੁਪਈਏ ਵੱਟੇ ਆ। ਧੰਨ ਗੁਰੂ ਰਾਮਦਾਸ, ਚਾਲੀ ਰੁਪਈਏ ਵੱਟੇ ਆ ਤੇ ਹੁਣ ਟਾਈਮ ਹੋ ਗਿਆ ਵਾ ਤਿੰਨ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਜ ਮੀਂਹ ਮੀਂਹ ਜੋ ਪੈ ਗਿਆ ਅੱਜ ਤਾਂ ਕਰਕੇ ਹਨਾ। ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਨਾ।
ਅੱਛਾ, ਜਦੋਂ ਤੁਹਾਡਾ ਵਿਆਹ ਹੈ,
ਵਿਆਹ ਤੋਂ ਬਾਅਦ ਮੈਂ ਨਾ ਦੋ ਮਹੀਨੇ ਬਾਅਦ ਰਿਕਸ਼ਾ ਚਲਾਉਣ ਲੱਗ ਪਿਆ।
ਵਿਆਹ ਤੋਂ ਬਾਅਦ ਕਦੋਂ, ਕਿਹੜੇ ਕਿਹੜੇ ਸੰਨ ਚ ਵਿਆਹ ਹੈ?
ਹਾਂ ਜੀ। ਇਹ ਸਾਨੇ ਦੇ ਨਾਲ ਹੀ ਮੈਨੂੰ ਪੱਕਾ ਵਾ।
ਅੱਛਾ, ਵਿਆਹ ਤੋਂ ਬਾਅਦ ਉਦੋਂ ਦਾ ਰਿਕਸ਼ਾ ਹੀ ਚਲਾਉਂਦੇ ਪਏ ਹੋ।
ਹਾਂ, ਤੇ ਮੈਂ ਆਪਣੀ ਮਾਤਾ ਨਹੀਂ ਵੇਖੀ ਨਿੱਕੇ ਹੁੰਦੇ ਨੂੰ, ਮਾਤਾ ਨਹੀਂ
ਵਾਹਿਗੁਰੂ ਵਾਹਿਗੁਰੂ। ਅੱਛਾ ਜੀ, ਸਾਰੀ ਉਮਰ ਆਹ ਕੰਮ ਕੀਤਾ ਵਾ ਤੇ ਕਦੀ ਮਨ 'ਚ ਨਹੀਂ ਆਇਆ ਕਿ ਮਹਾਰਾਜ ਮੈਂ ਬੜਾ ਗਰੀਬ ਆ, ਮੇਰੇ ਕੋਲ ਰਿਕਸ਼ਾ ਹੀ ਆ?
ਇਹੋ ਹੀ।
ਕਦੀ ਮਨ 'ਚ ਨਹੀਂ ਆਇਆ?
ਇਹ ਮਹਾਰਾਜ ਦੇ ਮਿਹਨਤਾਂ ਤਾਂ ਕਰੀਦੀ ਆ ਤੇ ਹਾਂਜੀ, ਤੇ ਉਹਦਾ ਨਾਮ ਜਪੀਦਾ ਉੱਦਾਂ ਜਾਓ।
ਸ਼ੁਕਰ। ਅੱਛਾ, ਹਾਂ ਨਾ। ਤੇ ਅੱਜ ਕਿੰਨੇ ਪੈਸੇ ਕਮਾਏ ਸਵੇਰ ਦੇ?
ਚਾਲੀ।
ਚਾਲੀ ਰੁਪਈਏ। ਤੇ ਤਿੰਨ ਤਿੰਨ ਵੱਜ ਗਏ ਆ ਤੇ ਮਹਾਰਾਜ ਨਾਲ ਗਿਲਾ ਨਹੀਂ ਹੋ ਰਿਹਾ ਕਿ ਮਹਾਰਾਜ ਅੱਜ ਤੇ ਮੀਂਹ ਮੀਂਹ ਪੈ ਗਿਆ ਵਾ?
ਹਾਂਜੀ। ਉਹ ਜੋ ਜੋ ਉਹ ਨਾ ਗਿਆ।
ਅੱਜ ਮੀਂਹ ਦੇ ਮੀਂਹ ਦੇ ਕਰਕੇ ਨਹੀਂ ਹੋਇਆ ਨਾ ਬਾਬਾ ਜੀ। ਮੈਂ ਹੁਣ ਮੰਨ ਲਓ ਕਿ ਸ਼ਾਮ ਤੱਕ ਅਗਰ ਮੈਂ ਪੰਜ ਸੌ ਹਜ਼ਾਰ ਨਾ ਮੈਂ ਕਮਾਵਾਂ ਤੇ ਮੇਰੇ ਦਿਲ ਨੂੰ ਹੁੰਦਾ ਵਾ ਕਿ ਮਹਾਰਾਜ ਤੂੰ ਮੈਨੂੰ ਦਿੱਤਾ ਨਹੀਂ ਆ।
ਹਾਂਜੀ।
ਤੇ ਤੁਸੀਂ ਨਹੀਂ ਕਦੀ ਕਹਿੰਦੇ ਮਹਾਰਾਜ ਨੂੰ, ਜਿਵੇਂ ਅੱਜ ਤੁਸੀਂ ਚਾਲੀ ਰੁਪਏ ਕਮਾਏ ਆ ਤੇ ਮੀਂਹ ਮੀਂਹ ਪੈ ਗਿਆ,
ਇਹ ਇਹ
ਨਹੀਂ ਕਹਿੰਦੇ? ਸਬਰ ਆ ਹੈ।
ਹਾਂ,
ਇਹ ਫਿਰ ਸਬਰ ਕਿੱਥੋਂ ਆਉਂਦਾ ਵਾ ਬਾਬਾ ਜੀ?
ਰੱਬ ਨੇ ਕੁਦਰਤੀ ਕਰ ਜਾਂਦਾ।
ਰੱਬ ਨੇ ਕੁਦਰਤੀ ਦਿੱ- ਦਿੱਤਾ ਹੋਇਆ।
ਹਾਂਜੀ।
ਧੰਨ ਗੁਰੂ ਰਾਮਦਾਸ।
ਤੇ
ਦੱਸੋ ਕਿ ਇਹ ਮੋਟੂ ਜੇ ਨੂੰ ਉੱਥੋਂ ਚੁੱਕ ਕੇ ਲੈ ਕੇ ਇੱਥੋਂ ਤੱਕ ਆਏ ਏ, ਮੈਂ ਤੁਹਾਨੂੰ ਕਿੰਨੀ ਮਾਇਆ ਦੇਣੀ ਆ ਪਿਆਰਿਓ? ਇਹ ਮੋਟੂ ਜੇ ਨੂੰ ਕਿੰਨ
ਇਹ ਜਾ ਜਿਹੜੀਆਂ ਗੱਲਾਂ ਤੋਂ ਇਹ ਪਿਆਰ ਦੀਆਂ ਕੀਤੀਆਂ, ਇਹ ਤੋਂ ਹੋਰ ਕੁਛ ਨਹੀਂ ਮੈਨੂੰ ਚਾਹੀਦਾ।
ਅੱਛਾ ਜੀ, ਵਾਹਿਗੁਰੂ ਵਾਹਿਗੁਰੂ।
ਗੱਲਾਂ ਤੋਂ ਹੈ ਵਾਹਿਗੁਰੂ ਪਰਮਾਤਮਾ, ਤੇ ਗੱਲਾਂ ਨਾਲ ਮੈਨੂੰ ਸਭ ਕੁਝ ਮਿਲ ਗਿਆ।
ਨਹੀਂ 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 ਨਹੀਂ, ਮੇਰਾ ਮੇਰਾ ਗੁਰੂ ਕਹਿੰਦਾ ਕਿ ਕਿਰਤ ਦੇਣੀ ਆ। ਇਹ ਜਿਹੜਾ ਮੋਟੂ ਜਿਹਾ ਨਾ, ਇਹ ਸੌ ਸੌ ਕਿਲੋ ਦਾ ਵਾ ਤੇ ਤੁਸੀਂ ਉਹਨੂੰ ਖਿੱਚ ਕੇ ਇੱਥੋਂ ਤੱਕ ਲੈ ਕੇ ਆਏ।
ਮੈਨੂੰ ਨਾ ਨਹੀਂ, ਮੈਨੂੰ ਨਾ ਜਿਹੜੀਆਂ ਮਹਾਰਾਜ ਦੀਆਂ ਗੱਲਾਂ ਕੀਤੀਆਂ, ਇਹੋ ਕੁਛ ਚਾਹੀਦਾ।
ਨਹੀਂ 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 ਪਿਆਰਿਓ, ਮਹਾਰਾਜ ਤਾਂ ਬੜੇ ਦੀਨ ਦਿਆਲ ਆ ਤੇ ਮੇਰੇ ਗੁਰੂ ਦਾ ਹੁਕਮ ਆ ਕਿ ਕਿਰਤ ਦੇਣੀ ਆ।
ਹਾਂਜੀ ਹਾਂਜੀ। ਨਹੀਂ, ਮੈਂ
ਤੇ ਬਾਬਾ ਜੀ ਦੱਸੋ, ਹੁਕਮ ਕਰੋ ਕਿ ਤੁਸੀਂ ਮੈਨੂੰ ਇੱਥੋਂ ਤੱਕ ਲੈ ਕੇ ਆਏ ਹੋ ਤੇ ਮੋਟੂ ਜੀ ਨੂੰ ਕਿੰਨੀ ਮਾਇਆ?
ਨਹੀਂ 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 ਨਹੀਂ, ਤੂੰ ਗੁਰੂ ਤੁਸੀਂ ਰੱਬ ਦੇ ਪਿਆਰੇ ਮਿਲ ਗਏ ਤਾਂ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਹੋਰ ਕੁਛ ਨਹੀਂ ਮੈਨੂੰ ਚਾਹੀਦਾ।
ਨਹੀਂ ਨਹੀਂ ਨਹੀਂ, ਮੈਂ ਮਾਇਆ ਤੇ ਮੈਂ ਦੇਣੀ ਆ, ਦੱਸੋ ਕਿੰਨੀ ਮੈਂ ਦੇਵਾਂ? ਨਹੀਂ ਨਹੀਂ, ਸ਼ੁਕਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ। ਨਹੀਂ ਨਹੀਂ ਨਹੀਂ, ਧੰਨ ਗੁਰੂ। ਤੁਹਾਨੂੰ ਤੁਹਾਨੂੰ ਕਿਵੇਂ ਪਤਾ ਮੈਂ ਰੱਬ ਦਾ ਪਿਆਰਾ ਵਾਂ?
ਦੱਸੋ।
ਪਤਾ ਲੱਗ ਜਾਂਦਾ।
ਲੱਗ ਜਾਂਦਾ ਪਤਾ।
ਹਾਂਜੀ ਹਾਂਜੀ।
ਮੈਂ ਜੋ ਦੂੰਗਾ ਤੁਸੀਂ ਹੁਣ ਰੱਖ ਲਿਓ। ਹੈ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ ਆਹ ਫੜੋ ਪਹਿਲਾਂ।
ਬਹੁਤ ਜ਼ਿਆਦਾ ਦੇਣ ਦੇ ਜ਼ਿਆਦਾ ਤੁਸੀਂ ਦੇਣ ਦੇ।
ਹੈ ਜ਼ਿਆਦਾ ਨਹੀਂ, ਇਹ ਪੰਜ ਸੌ ਰੁਪਈਆ ਤੁਹਾਡੀ ਦਸਤਾਰ ਵਾਸਤੇ ਆ, ਇੱਕ ਹੋਰ ਪੰਜ ਸੌ ਰੁਪਈਆ ਇੱਕ ਹੋਰ ਦਸਤਾਰ ਵਾਸਤੇ। ਅੱਜ ਮੀਂਹ ਜੋ ਪਿਆ ਸੀ, ਗੁਰੂ ਰਾਮਦਾਸ ਪਾਤਸ਼ਾਹ ਨੂੰ ਪਤਾ ਲੱਗ ਗਿਆ ਕਿ ਮੀਂਹ ਪਿਆ ਤੇ ਮੇਰੇ ਸਿੰਘ ਨੇ ਚਾਲੀ ਰੁਪਈਏ ਕਮਾਏ ਆ।
ਹਾਂਜੀ
ਇਹ ਹਜ਼ਾਰ ਰੁਪਈਆ ਵਾ। ਹੁਣ ਤੁਸੀਂ ਘਰ ਚੱਲ ਜਿਓ, ਅੱਜ ਨਾ ਮੌਸਮ ਬੜਾ ਖਰਾਬ ਆ ਤੇ ਮੀਂਹ ਮੂੰਹ ਪੈਣ ਦਿਆ, ਹੁਣ ਤੁਸੀਂ ਘਰ ਚੱਲ ਜਾਓ, ਹਜ਼ਾਰ ਰੁਪਈਆ ਕਮਾਇਆ ਤੇ ਕਿਤੇ ਆਪਣਾ ਜਾ ਕੇ ਦਸਤਾਰ ਵਗੈਰਾ ਲਿਆ ਲਿਓ, ਠੀਕ ਹੈ ਬਾਬਿਓ?
ਹਾਂਜੀ। ਸੱਤ ਵਜੇ। ਚਲੋ ਸੱਤ ਸੱਤ ਵਜੇ। ਸੱਤ ਵਜੇ।
ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੇ, ਮੈਂ ਕੁਛ ਨਹੀਂ ਦਿੱਤਾ ਪਿਆਰਿਓ, ਠੀਕ ਹੈ?
ਹਾਂ।
ਇਹ ਤੁਹਾਡੀ ਕਿਰਤ ਆ ਜਿਹੜੇ ਇਹ ਮੋਟੇ ਜਿਹੇ ਨੂੰ ਖਿੱਚ ਕੇ ਇੱਥੋਂ ਤੱਕ ਲੈ ਕੇ ਆਏ ਹੋ।
ਨਹੀਂ, ਤੁਸੀਂ ਤਾਂ ਗੁਰੂ ਦੇ ਸਿੱਖ ਜੋ ਮਾਇਆ।
ਨਹੀਂ ਨਹੀਂ, ਮੈਂ ਮੋਟਾ ਬੜਾ ਮੈਂ ਬਾਬਾ।
ਮੇਰਾ ਮੇਰਾ ਰਕਸ਼ਾ ਪਵਿੱਤਰ ਹੋ ਗਿਆ ਤੁਹਾਡੇ ਜੋ।
ਨਹੀਂ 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 ਨਹੀਂ, ਧੰਨਵਾਦ ਪਿਆਰਿਓ।
ਮੇਰਾ ਰਕਸ਼ਾ ਪਵਿੱਤਰ ਹੋ ਗਿਆ।
ਨਹੀਂ ਨਹੀਂ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਮੈਂ ਤੇ ਮੋਟਾ ਬੜਾ, ਮੈਨੂੰ ਤੇ ਖਿੱਚ ਕੇ ਲੈ ਕੇ ਬਾਬਾ ਤੂੰ ਇੱਥੇ ਤੱਕ ਆ ਗਿਆ।
ਨਹੀਂ ਨਹੀਂ।
ਚਲੋ ਠੀਕ ਹੈ। ਮੇਰੇ ਕੋਲ ਨਾ ਬਾਬਾ ਜੀ, ਮੇਰੇ ਕੋਲ ਨਾ ਬੁਲਟ ਹੈਗਾ, ਉਹ ਪਿੱਛੇ ਖੜਾ, ਉਹ ਮੇਰਾ ਦੋਸਤ ਆ। ਤੇ ਅਸੀਂ ਹੁਣ ਉੱਥੇ ਚੱਲ ਜਾਣਾ, ਠੀਕ ਹੈ ਪਿਆਰਿਓ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਲੈ ਜਾਓ ਹੁਣ, ਠੀਕ ਹੈ ਜੀ? ਧੰਨ ਗੁਰੂ। ਹੁਣ ਤੁਸੀਂ ਘਰ ਜਾਣਾ ਜੀ, ਠੀਕ ਹੈ ਜੀ?
ਅੱਜ ਘਰ ਜਾਣਾ।
ਠੀਕ ਹੈ ਪਿਆਰਿਓ, ਠੀਕ ਹੈ ਜੀ, ਠੀਕ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਅੱਜ ਮੀਂਹ ਪਿਆ ਸੀ ਤੇ ਮੀਂਹ ਦੇ ਵਿੱਚ ਬਾਬਾ ਜੀ ਨੇ ਸਿਰਫ ਚਾਲੀ ਰੁਪਏ ਕਮਾਏ ਆ ਤੇ ਬਾਬਾ ਜੀ ਨੂੰ ਕੁਝ ਕਮਾਇਆ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਭੇਜੀ ਜਿਹੜੀ ਉਹ ਦੇ ਦਿੱਤੀ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।